ਤੇ ਇਹਨਾਂ ਗਾਲਾਂ ਕੱਢੀਆਂ ਮੈਨੂੰ, ਠੀਕ ਹੈ, ਗਾਲਾਂ ਕੱਢੀਆਂ ਤੇ ਅੱਜ ਮੈਂ ਬੈਠਾ ਬਾਹਰ, ਆਪਣੇ ਘਰ ਦੇ ਬਾਹਰ ਆਣ ਕੇ ਬੈਠਾ ਤੇ ਇਹ ਆਏ ਪੰਜ ਛੇ ਜਣੇ, ਠੀਕ ਹੈ, ਆਣ ਕੇ ਇਹਨਾਂ ਨੇ ਮੇਰੇ ਸਿਰ 'ਚ ਦਾਤਰ ਮਾਰੇ, ਕੜੇ ਮਾਰੇ।
ਉਹ ਕਿੰਨੇ ਜਣੇ ਆਏ?
ਆਏ ਪੰਜ ਛੇ ਜਣੇ ਆਏ ਜੀ।
ਅੱਛਾ, ਤੇ ਦਾਤਰ ਮਾਰ ਤੁਹਾਡੇ ਹੋਰ ਘਰ 'ਚ ਵੀ ਹਮਲਾ ਹਮਲਾ ਕੀਤਾ?
ਹਾਂਜੀ, ਮੇਰੀ ਚਾਚੀ ਦੇ ਲੱਗੀ ਬਾਂਹ ਤੇ।
ਇੱਟਾਂ ਰੋੜੇ ਵੀ ਚਲਾਏ?
ਹਾਂਜੀ, ਤੇ ਮੇਰੀ ਤਾਈ ਬਿਮਾਰ ਵਾ ਰਹਿੰਦੀ ਆ, ਸ਼ੂਗਰ ਦੀ ਮਰੀਜ਼ ਆ, ਉਹ ਵੀ ਠੀਕ ਨਹੀਂ ਤੇ ਉਹਨੂੰ ਵੀ ਧੱਕਾ ਮਾਰ ਕੇ ਸ਼ਟਰ ਨਾਲ ਮਾਰਿਆ ਉਹਨਾਂ ਨੇ।
ਤੇ ਇਹ ਇਹ ਆਪਣਾ ਤੁਸੀਂ ਹਸਪਤਾਲ ਆਏ ਇੱਥੇ? ਕਾਫੀ ਚਿਰ ਦੇ ਆਏ?
ਇੱਥੇ ਕੋਈ ਵੀ ਨਹੀਂ ਹੈਗਾ ਭਾਜੀ, ਸਾਨੂੰ ਦੋ ਘੰ ਦੋ ਘੰਟੇ ਹੋ ਗਏ ਇੱਥੇ, ਦੋ ਵਾਰੀ ਆਪਾਂ ਆਏ ਹਾਂ, ਠੀਕ ਹੈ, ਅੱਗੇ ਵੀ ਆਏ, ਅੱਗੇ ਵੀ ਅੱਧਾ ਪੌਣਾ ਘੰਟਾ ਬਹਿ ਕੇ ਅਸੀਂ ਚੱਲ ਗਏ ਤੇ ਹੁਣ ਕੋਈ ਵੀ ਨਹੀਂ।
ਕਿੰਨਾ ਚਿਰ ਹੋ ਗਿਆ? ਕੋਈ ਨਹੀਂ।
ਹੁਣ ਫੇਰ ਹੀ ਆਏ, ਹੁਣ ਵੀ ਕੋਈ ਨਹੀਂ ਹੈਗਾ।
ਭਾਜੀ, ਇੱਕ ਮਿੰਟ ਸਾਈਡ ਸਾਈਡ ਤੋਂ ਬੱਚੀ।
ਰਾਈਟ ਮੈਂ ਮੈਡਮ ਜੀ, ਇਹ ਕੀ ਕਰੀਏ ਵੀ ਦੋ ਵਿਚਾਰੇ ਨੂੰ ਦੋ ਘੰਟੇ ਤੇ ਹੋ ਗਿਆ ਇਹਦੇ ਪਿਆਰ ਨੂੰ ਕੋਈ ਆਇਆ ਨਹੀਂ, ਹੁਣ ਤੁਸੀਂ ਤੁਹਾਡੇ ਸਾਈਡ ਤੇ ਹੋ ਆਪਣਾ ਬਾਹਰ ਤੁਸੀਂ ਨਾ ਥੋੜੀ ਜਿਹੀ ਵੀਡੀਓ ਇੱਧਰ ਵੀ ਬਣਾਓਗੇ, ਇੱਥੇ ਮੌਜੂਦ ਆ ਕੋਈ ਡਾਕਟਰ ਨਹੀਂ ਹੈ। ਆਪਣੇ ਨੇ ਦੋ ਇੱਥੇ ਕੋਈ ਡਾਕਟਰ ਨਹੀਂ ਆ।
ਭਾਈ ਭਾਈ ਉਹ
ਦੱਸ ਵੀ ਕਿੰਨੇ ਵਜੇ? ਕਿੰਨੇ ਦੱਸ ਵੀ ਕਿੰਨੇ ਵਜੇ ਆਇਆ?
ਦੋ ਟਾਈਮ ਕਿੰਨਾ ਸੀ ਸਰਵਣ ਭਾਜੀ ਜਦੋਂ ਆਪਾਂ ਆਏ?
ਬਾਬੂ ਜੀ, ਕਿੰਨੇ ਵਜੇ ਆਏ?
ਸੈਵਨ ਟਾਈਮ ਆਏ ਆ।
ਨਹੀਂ, ਮੈਂ ਮੇਰੀ ਡਿਊਟੀ ਸੱਤ ਵਜੇ ਸ਼ੁਰੂ ਹੋਈ ਆ, ਉਸ ਤੋਂ ਪਹਿਲੇ ਤੁਸੀਂ ਕਿੰਨੇ ਵਜੇ ਆਏ?
ਉਹ ਦੁੱਖ ਲੱਗਾ ਮੈਨੂੰ ਪਤਾ ਨਹੀਂ।
ਹਾਂਜੀ, ਸੱਤ ਇਕੱਤੀ ਤੇ ਆਏ। ਸੱਤ ਇਕੱਤੀ ਤੇ ਤੁਸੀਂ ਕਿਹਨੂੰ ਦੱਸਿਆ ਕਿ ਅਸੀਂ ਆਏ ਹਾਂ?
ਇੱਥੇ ਹੈ ਕੋਈ ਨਹੀਂ, ਹੈ ਕੋਈ ਕੋਈ ਤਾਂ ਦੱਸੀ ਇੱਥੇ ਹੈ ਆ ਸਾਡੀ ਵੀਡੀਓ ਬਣੀ ਹੈ, ਖਾਲੀ ਕੁਰਸੀਆਂ, ਖਾਲੀ
ਇੱਕ ਸਟਾਫ ਆ, ਇੱਕ ਉਧਰ ਜਨਾਨਾ ਵਾਰਡ ਵਿੱਚ।
ਕਿੱਥੇ ਸੀ, ਕਿੱਥੇ ਸੀ? ਉਹ ਇੱਕ ਐਮਰਜੈਂਸੀ ਕਿੰਨੇ ਹੋ ਆਏ?
ਐਮਰਜੈਂਸੀ ਨਥਿੰਗ, ਕੋਈ ਕਲਾਸ ਬੰਦ ਨਹੀਂ। ਇੱਕ ਮੁੰਡਾ ਕਲਾਸ ਫੋਰ ਹੈ, ਇੱਕ ਮੁੰਡਾ ਮੇਰੇ ਕੋਲ, ਇੱਕ ਮੇਰੇ ਨਾਲ ਬੀਬੀ ਜੇ।
ਹਾਂ, ਠੀਕ ਹੈ।
ਡਾਕਟਰ ਕੋਈ ਮੌਜੂਦ ਨਹੀਂ ਜੇ।
ਠੀਕ ਹੈ।
ਤੁਸੀਂ ਐਸਐਮਓ ਸਾਹਿਬ ਨਾਲ ਗੱਲ ਕਰ
ਆਹ ਪਾਰਟੀ ਹੋ ਗਈ, ਚਲੋ ਤੁਹਾਡਾ ਤੁਹਾਡੀ ਡਿਊਟੀ ਪਤਾ।
ਸਾਡੀ ਡਿਊਟੀ।
ਠੀਕ ਹੈ, ਮੈਂ ਡਿਊਟੀ ਤੇ ਹਾਜ਼ਰ ਬੈਠੀ ਹਾਂ, ਠੀਕ ਹੈ। ਮੇਰੇ ਕੋਲ ਪੱਚੀ ਮਰੀਜ਼ ਨੇ ਇਸ ਟਾਈਮ ਜਨਾਨਾ ਵਾਰਡ।
ਆਪਣਾ ਤੇ ਦੇਖੋ ਵੀ ਕਰ ਰਹੇ।
ਠੀਕ ਹੈ, ਇੱਥੋਂ ਦੀ ਗੱਲ ਕੀ ਹੈ ਕਿ ਜਦੋਂ ਐਮਰਜੈਂਸੀ ਕਿ ਸਟਾਫ ਨਰਸ ਉਦੋਂ ਹੀ ਆਏਗੀ।
ਪਰ ਅ, ਉਹ ਇੱਥੇ ਇੱਕ- ਇੱਕ ਜਣਾ ਤੇ ਉਹ ਹਾਜ਼ਰ ਹੋਣਾ ਚਾਹੀਦਾ।
ਇਹਦਾ ਹਾਜ਼ਰ ਦਾ ਪ੍ਰਬੰਧ ਡਾਕਟਰ ਲਖਵਿੰਦਰ ਸਾਹਿਬ ਕਰਨਗੇ, ਨਾ ਕਿ ਇੱਕ ਸਟਾਫ ਨਰਸ ਕਰੇਗੀ।
ਠੀਕ ਹੈ। ਹਾਂ, ਠੀਕ ਹੈ।
ਠੀਕ ਹੈ ਜੀ।
ਠੀਕ ਹੈ। ਹਾਂਜੀ ਭੈਣ ਜੀ, ਤੁਹਾਡੇ ਘਰ ਤੁਸੀਂ ਕਹਿ ਰਹੇ ਹੋ ਵੀ ਅ, ਲੋਕ ਕੋਈ ਆਏ ਨੇ ਤਾਂ ਇੱਟਾਂ ਰੋੜੇ ਚਲਾ ਕੇ ਗਏ ਆ, ਦਾਤਰਾਂ ਨਾਲ ਹਮਲਾ ਕਰਕੇ ਗਏ, ਕੀ ਸੀ ਸਾਰਾ ਮਾਮਲਾ?
ਭਾਜੀ, ਮੁੰਡੇ ਦੀ ਕੋਈ ਹੋਊਗੀ ਲੜਾਈ ਝਗੜਾ ਹੋਊਗਾ ਮੁੰਡੇ ਦਾ ਕੋਈ, ਤੇ ਮੁੰਡਾ ਕੱਲਾ ਹੀ ਘਰ ਤੇ ਇੱਥੇ ਬੈਠਾ ਦੁਕਾਨ ਤੇ, ਤੇ ਮੁੰ- ਦਾਤਰ ਲੈ ਕੇ ਪਹਿਲੋਂ ਦੋ ਜਣੇ ਆਏ ਨੇ, ਦੋ ਜਣੇ ਉਹਨੂੰ ਇੱਥੇ ਗਾਲਾਂ ਕੱਢ ਕੇ ਤੇ ਐਨੂੰ ਚਲ ਗਏ ਨੇ, ਤੇ ਮੁੜ ਕੇ ਤਿੰਨ ਚਾਰ ਮੋਟਰਸਾਈਕਲ ਭਰ ਕੇ ਮੁੰਡੇ ਆ ਗਏ ਨੇ, ਵਾਹਵਾ ਹੀ ਅੱਠ ਦਸ ਜਣੇ ਮੁੰਡੇ ਸੀ, ਤੇ ਦਾਤਰਾਂ ਦੇ ਨਾਲ ਮੁੰਡੇ ਨੂੰ ਕੁੱਟ ਕੇ ਗਏ ਤੇ ਸਾਡੇ ਘਰ ਰੋੜਿਆਂ ਦੇ ਨਾਲ ਵਾਰ ਕਰਕੇ ਗਏ। ਸਾਡੇ ਘਰ ਕੋਈ ਨਹੀਂ, ਕੱਲਾ ਮੁੰਡਾ ਤੇ ਅਸੀਂ ਜਨਾਨੀਆਂ ਤੇ ਕੁੜੀਆਂ ਹੀ ਸਾਡੀਆਂ ਕੱਲੀਆਂ ਘਰ, ਤੇ ਗੰਦੀਆਂ ਗਾਲਾਂ ਕੱਢ ਕੇ ਗਏ ਨੇ ਸਾਨੂੰ, ਇੰਨੀਆਂ ਗੰਦੀਆਂ ਗਾਲਾਂ ਕੱਢ ਕੇ ਗਏ ਕਿ ਸੁਣਨ ਵਾਲੀਆਂ ਨਹੀਂ। ਤੇ ਰੋੜੇ ਵੇਖੋ ਕਿੱਥੋਂ ਤੱਕ ਸਾਡਾ ਗੇਟ ਭੰਨ ਕੇ ਗਏ, ਕੁਰਸੀਆਂ ਸਾਡੀਆਂ ਤੋੜ ਗਏ ਨੇਗੇ।
ਤੇ ਇਹ ਸੱਟਾਂ ਵੀ ਲੱਗੀਆਂ ਵਾ?
ਹਾਂਜੀ, ਮੁੰਡੇ ਨੂੰ ਸੱਟਾਂ ਲੱਗੀਆਂ ਤੇ ਉਹਦੀ ਚਾਚੀ ਦੀ ਬਾਂਹ ਤੇ ਦਾਤਰ ਮਾਰ ਕੇ ਗਏ ਨੇ।
ਤੇ ਮੁੰਡੇ ਨੂੰ?
ਮੁੰਡੇ ਨੂੰ ਦੋ ਜਗ੍ਹਾ ਤੇ ਸਿਰ ਪਾੜ ਗਏ ਨੇ ਉਹਦਾ।
ਤੇ ਕਿੰਨੇ ਕੁ ਜਾਣੇ?
ਅੱਠ ਦਸ ਜਣੇ ਹੈਗੇ ਸੀ।
ਕੀ ਹੁਣ ਅ, ਪੁਲਿਸ ਨੂੰ ਦੱਸਿਆ ਤੁਹਾਂ?
ਹਾਂਜੀ, ਅਜੇ ਤੇ ਗਏ ਜੋ ਮੁੰਡੇ ਤੇ, ਪਰ ਅਜੇ ਤੱਕ ਕੋਈ ਪੁਲਿਸ ਨਹੀਂ ਆਈ ਵੀ, ਕੋਈ ਪੁਲਿਸ ਨਹੀਂ ਆਈ, ਕੋਈ ਸਾਡੀ ਸੁਣਵਾਈ ਨਹੀਂ ਹੋਈ ਵੀ। ਜਦ ਤੱਕ ਪੁਲਿਸ ਨਹੀਂ ਕੋਈ ਮੌਕਾ ਨਹੀਂ ਆਣ ਕੇ ਵੇਖਦੀ ਤੇ ਕੀ ਸਾਡੀ ਸੁਣਵਾਈ ਆ? ਉਹ ਵਿਚਾਰਿਆਂ ਦੀ ਸਾਡੇ ਲਾਗੇ ਦੁਕਾਨ ਆ ਉਹਨਾਂ ਦੀ, ਸਾਰੀ ਦੁਕਾਨ ਉਹਨਾਂ ਦੀ ਖਿਲਾਰ ਕੇ, ਸੌਦਾ ਸਾਰਾ ਖਿਲਾਰ ਪਲਾਰ ਕੇ, ਮੁੰਡਾ ਉੱਥੇ ਬੈਠਾ ਸੀ, ਉੱਥੇ ਕੁੱਟ ਕੇ ਗਏ ਨੇ। ਭਾਵੇਂ ਦੁਕਾਨ ਵਾਲਿਆਂ ਨੂੰ ਵੀ ਤੁਸੀਂ ਪੁੱਛ ਲਓ।
ਤੇ ਕਿੱਥੋਂ ਦੇ ਨੇ ਮੁੰਡੇ?
ਮੁੰਡੇ ਫਤਿਹਗੜ੍ਹ ਦੇ ਨੇ ਉਹ, ਵਾਰਡ ਨੰਬਰ ਵਾਰਡ ਨੰਬਰ ਭਾਜੀ ਉਹਨਾਂ ਦੀ ਕਿਹੜੀ ਦਸ ਵਾਰਡ ਹੈ ਹੁਣੇ, ਤੇਰਾਂ ਵਾਰਡ ਨੰਬਰ।
ਇਹ ਕੋਈ ਪੁਰਾਣੀ ਰੰਜਿਸ਼ ਸੀ?
ਮੁੰਡਿਆਂ ਦੀ ਹੋਊਗੀ, ਸਾਨੂੰ ਤੇ ਪਤਾ ਨਹੀਂ ਜੋ ਕੋਈ ਵੀ ਕੀ ਰੰਦਸ਼ ਹੈਗੀ ਕੋਈ ਐਡੀ ਵੀ।
ਤੇ ਘਰ ਦੇ ਅੰਦਰ ਘਰ ਦੇ ਅੰਦਰ ਵੀ ਗਏ ਆ?
ਹਾਂਜੀ, ਘਰ ਦੇ ਅੰਦਰ ਰੋੜੇ ਚਲਾਏ ਜੋ।